ਬੜੇ ਸਾਲਾਂ ਦੀ ਗੱਲ ਸਿਰੂਸ ਚਲੀ ਗਈ ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗਵਰਨਮੈਂਟ ਵੱਲੋਂ ਕਿ ਰਿਸ਼ਮਾ ਆਪ ਜਾਏ ਮੈਂ ਜੇ ਰੂਸ ਅਸੀਂ ਗਏ ਕੋਈ 150 ਬੰਦੇ ਤਾਹਫਾ ਜਿਵੇਂ ਉਹਨਾਂ ਦਿੱਤੇ ਆ ਉਹਨੇ ਸਾਡੇ ਉਧਰ ਜਾਣੇ ਹੁਣ ਮੈਂ ਸਵੇਰੇ ਸਵੇਰੇ ਬਾਹਰ ਫਿਰਨ ਉਹਨਾਂ ਦੇ ਮੁਲਕ ਦੇਖੂ ਸ਼ੇਂਦੀਆਂ ਸੜਕ ਤੇ ਰਸਤਾ ਭੁੱਲ ਗਈ ਹੁਣ ਨਾ ਮੈਨੂੰ ਅੰਗਰੇਜ਼ੀ ਆਵੇ ਨਾ ਕੋਈ ਬਾਤ ਉਹਨਾਂ ਕੋਲ ਕੀ ਕਰਾਂ ਫਿਕਰ ਵਿੱਚ ਪੈ ਗਈ ਇਦਰ ਉਧਰ ਵੇਖਾਂ ਦੇ ਸਾਰੀਆਂ ਅੰਗਰੇਜ਼ੀਆਂ ਅੰਗਰੇਜ਼ੀਆਂ ਦੇ ਨਜ਼ਰ ਆਣੇ ਇੱਕ ਸਰਦਾਰ ਜੀ ਮੈਨੂੰ ਮਿਲ ਗਿਆ ਮੈਂ ਕਿਹਾ ਅੱਲਾਹ ਸ਼ੁਕਰ ਹੈ ਮੇਰਾ ਪਿਓ ਮਿਲ ਗਿਆ ਮੇਰਾ ਵੀ ਮੇਰਾ ਹੀ ਪਿਓ ਪੱਕ ਬੰਦੇ ਸੀ ਮੈਂ ਕਿਹਾ ਉਹਨਾਂ ਦੀ ਦੁਕਾਨ ਸੀ ਘੜੀਆਂ ਦੀ ਮੈਂ ਭੱਜ ਕੇ ਗਿਆ ਮੈਂ ਕਿਹਾ ਸਰਦਾਰ ਜੀ ਕਾਹ ਪੁੱਤਰ ਕੀ ਗੱਲ ਹੈ ਮੈਂ ਕਿਹਾ ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ ਮਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈਆਂ ਕਹਿੰਨੇ ਕਿ ਫੇਰ ਮੈਂ ਕਿਹਾ ਰਸਤਾ ਭੁੱਲ ਗਏ ਤੇ ਕਿਹੜੀ ਜਗ੍ਹਾ ਤੋਂ ਹੈ ਮੈਂ ਕਿਹਾ ਮੈਨੂੰ ਪਤਾ ਨਹੀਂ ਲੇਕਿਨ ਮੇਰੇ ਕੋਲ ਉਹਨਾਂ ਦਾ ਚਾਬੀ ਹੈ ਕਮਰੇ ਦੀ ਉਹਨਾਂ ਨੇ ਦੇ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ ਉਹਨਾਂ ਨੇ ਮੈਨੂੰ ਘਰ ਛੱਡ ਕੇ ਆਏ ਮੈਂ ਕਿਹਾ ਜੀ ਮੇਰਾ ਨਰੇਸ਼ਮ ਹੈ ਕਹਿੰਨੇ ਕਿ ਛਾ ਰੇਸ਼ਮਾਂ ਜਿਹੜੇ ਪੰਜਾਬੀ ਗਾਣੇ ਗਾਉਂਦੀ ਆਏ ਰਬਾਨੇ ਲੱਗਦਾ ਦਿਲ ਮੇਰਾ ہاں میں کہا سردار جی تو بھی تاری دل نہیں لگے تو میں روس آگئی آ جتے سردار جی نہ ہوئے نہ ایمان نہ میں نے دوری لگتی تھی نراز ہو ہاں میرے براہ ہیں کیوں کہ نہ ریشما تبدیل ہوا لباس باوی تھی کیڑے ملک لے جاؤ تو نہ اپنا چینج ملک ہونا ਮੈਂ ਪੱਕੇ ਗਾਰੰਟੀ ਦੇਂਦੀ ਆ ਨਾ ਰੇਸ਼ਾ ਬਦਲ ਦਿੱਤਾ ਨਾ ਸਰਦਾਰ ਜੀ ਬਦਲਦੇ ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਪਾਈ ਝੋਂਜੇ ਮੈਂ ਸਾਰੇ ਬਲੀਆ ਦੀ ਬਾਬਾ ਗੁਰੂ ਨਾਨਕ ਜੀ ਦੀ ਅਸੀਂ ਸਾਰਿਆਂ ਦੀ ਇੱਜ਼ਤ ਕਰਦੇ ਹੁਦਾਗਾ ਮੈਂ ਅਮਰਸਰ ਗਈ ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਆ ਮਿੱਤਰ ਪਿਆਰਿਆ ਨੂੰ ਅਵਲ ਲ ਨੂਰ ਪਾਇਓ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜੋ ਕੋ ਭਲੇ ਕੋ ਮੰਦੇ ਇਹ ਮੈਨੂੰ ਲਿਖ ਕੇ ਨਹੀਂ ਦਿੱਤਾ ਮੇਰੀ ਕਿਤਾਬ ਪਾਕਿਸਤਾਨ ਰਹਿ ਗਈ ਉਹਦੇ ਮੈਂ ਅਲੀ ਬੇ ਪੜੀ ਹੋਈ ਆ ਸਰਦਾਰ ਜੀ ਉਹ ਇੱਕ ਪਿੰਡ ਹੈ ਨਾ ਅੱਛਾ ਹੁਣ ਮੇਰਾ ਸੁਣੋ ਤੁਸੀਂ ਮੈਂ ਤੁਹਾਨੂੰ ਫੇਰ ਆਸਾਂਗਾ ਮਿੱਤਰ ਪਿਆਰ ਨੂੰ ਹਾਲ ਮੁਰੇ tere pyare nu haal mere danda kehna haal mere danda kehna haal mere danda kehna mere pyare ਬੇ ਨਵਾਸੋਂ ਦੇ ਰਹਾ ਮੇਰੇ ਪਿਆਰੇ ਨੂੰ प्यो <coughs>